ਤੇ ਅੱਜ ਦੇ ਟਾਈਮ ਦੇ ਵਿੱਚ ਇਹ ਸਿਉਣਾ ਦਾ ਕੀ ਡਾਇਮੰਡ ਹੀ ਬਣਿਆ ਪਿਆ। ਤੇ ਦੋ ਹਜ਼ਾਰ ਤੇਈ ਮਾਡਲ ਟਰੈਕਟਰ ਹੈ, ਪੂਰਾ ਸਾਫ਼ ਟਰੈਕਟਰ ਹੈ, ਟਾਇਰ ਤਕਰੀਬਨ ਨੱਬੇ ਤੋਂ ਪਚਾਨਵੇਂ ਪੈਸੇ ਪਏ ਆ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਇੰਚ ਵੀ ਤੁਹਾਨੂੰ ਕਿਤੇ ਰੰਗ ਲੇਹਾ ਨਹੀਂ ਮਿਲੂਗਾ, ਕਿਤੇ ਸ਼ੋਅ ਤੇ ਬੰਪਰ ਤੇ ਜਾਂ ਕਿਤੇ ਮਗਰਾੜ ਤੇ ਝਰੀਟ ਲੱਗੀ ਨਹੀਂ ਮਿਲੂਗੀ। ਪੂਰਾ ਸੁੱਕਾ, ਪੂਰਾ ਸਾਫ਼, ਡਿਸਟ੍ਰੀਬਿਊਟਰ, ਸਾਈਡ ਗੇਅਰ, ਤਿੰਨ ਸਪੀਡ, ਜਾਣੀ ਯਾਰ ਟੌਪ ਵਾਲਾ ਮਾਡਲ ਹੈ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਚੱਲੀ ਜਾਂਦਾ। ਪਰ ਸ਼ੋਅ ਹੈ ਜਿਹੜੀ ਉਹ ਚੌਰਸ ਹੈ, ਜਿਹੜੀ ਆਮ ਲੋਕਾਂ ਦੇ, ਪੰਜਾਬੀਆਂ ਦੇ ਦਿਲਾਂ ਦੀ ਧੜਕਣ ਹੈ। ਮਾਡਲ ਦੋ ਹਜ਼ਾਰ ਤੇਈ ਹੈ, ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਪਚਾਸੀ ਬਵੰਜਾ ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ ਬਾਈ,
ਟਰੈਕਟਰ ਵੀ ਅੱਠ ਸੌ ਪਚਵੰਜਾ ਤੇ ਨੰਬਰ ਵੀ ਅੱਠ ਸੌ ਪਚਵੰਜਾ, ਅਠਾਨਵੇਂ ਸੱਤ ਪਚਾਸੀ ਬਵੰਜਾ ਅੱਠ ਸੌ ਪਚਵੰਜਾ।
ਨੰਬਰ ਵੀ ਅੱਠ ਸੌ ਪਚਵੰਜਾ।
ਇਸ ਨੰਬਰ ਤੇ ਸੰਪਰਕ ਕਰਕੇ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਹੈਂ ਤੇ ਤੁਹਾਨੂੰ ਅੰਦਰੋਂ ਟਰੈਕਟਰ ਦਿਖਾ ਦਿੰਦੇ ਹੈਗੇ, ਚੈੱਕ ਕਰੋ ਤੁਸੀਂ ਜਰਾ।
ਬਾਕੀ ਆ ਦਿਖਾ ਦੇ ਬਾਈ ਸਾਰਾ ਕਿਤੋਂ ਗੇੜੇ ਫੇੜੇ ਨਾਲ,
ਇਦਾਂ ਦਾ ਕੋਕਾ ਪੀਸ ਕਦੇ ਕਦੇ ਮਿਲਦਾ ਹੁੰਦਾ।
ਕਿਤੋਂ ਚਾਬੀ ਨਹੀਂ ਲੱਗੀ ਬਾਈ ਵਿੱਚੋਂ। ਆ ਚੇਪੀਆਂ ਚੁੱਪੀਆਂ ਦਿਖਾ ਦੇ ਦੋਨੇ ਪਾਸੇ।
ਜਮਾ ਦੇਖੋ ਤੁਸੀਂ, ਜਮਾ ਓਕੇ ਹੈ,
ਆਹ ਦੇਖ ਲੈ, ਹਲੇ ਇੱਕ ਮਾਰ ਕੇ ਉਵੇਂ ਹੀ ਪਿਆ ਕੰਪਨੀ ਦੇ।
ਜਮਾ ਓਕੇ ਕੰਪਨੀ ਦੇ ਮਾਰ ਕੇ ਪਏ ਹੈਗੇ।
ਟਾਇਰ ਟੂਰ ਸਾਰਾ ਕੁਝ ਨਾਲ ਦੇ ਆ ਬਾਈ, ਮਾਰ ਕੇ ਦਿਖਾ ਦੇ ਟਾਇਰਾਂ ਤੇ।
ਹਾਂ ਯਾਰ, ਤੇ ਤੇ ਬਾਈ ਜੈਨੂਅਨ ਕਿੰਨਾ ਘੰਟੇ ਚੱਲਿਆ ਹੋਇਆ ਇਹ?
ਆਹ ਚੀਜ਼ਾਂ ਦਿਖਾ ਦੇ ਬਈ, ਆ ਕਿਤੇ ਨਹੀਂਗਾ।
ਬਾਈ? ਚੱਲਿਆ ਕਿੰਨੇ ਘੰਟੇ? ਚੱਲਿਆ ਕਿੰਨੇ ਘੰਟੇ?
ਪੰਜ ਸੌ ਪੈਂਤੀ ਘੰਟੇ ਚੱਲਿਆ ਬਾਈ ਜੈਨੂੰ।
ਪੰਜ ਸੌ ਪੈਂਤੀ ਘੰਟੇ ਜੈਨੂਅਨ ਚੱਲਿਆ ਹੋਇਆ ਟਰੈਕਟਰ ਇਹ ਤੇ ਦੋ ਹਜ਼ਾਰ ਤੇਈ ਮਾਡਲ।
ਆ ਰਿੰਬਾ ਰੁੰਬਾ ਤੇ ਦਿਖਾ ਦੇ ਬਾਈ, ਕਿਤੇ ਐ ਨਹੀਂਗਾ।
ਦੇਖੋ ਜਮਾ ਨਾ ਕੋਈ ਕਿਸੇ ਪਾਸੇ ਖੁੱਲਿਆ ਡੁੱਲਿਆ ਟਰੈਕਟਰ, ਸੋਲਾਂ ਨੌ ਅਠਾਈ ਦੇ ਟਾਇਰ ਹੈ, ਪਚਾਨਵੇਂ ਪੈਸੇ ਟਾਇਰ ਪਏ ਹੈ, ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ, ਪੂਰਾ ਸਾਫ ਜਮਾ ਐ ਓਕੇ ਆ ਗਿਆ ਜਮਾ।
ਪਿੱਛੋਂ ਦਿਖਾ ਦੇ
ਤੇ ਆ ਜਾ ਬਾਈ, ਅੱਗੇ ਆ ਜਾ। ਹੁਣ ਹੁਣ ਆਪਾਂ ਕਰਦੇ ਹਾਂ ਮੁੱਦੇ ਦੀ ਗੱਲ, ਜਿਹੜੀ ਅਸਲ ਗੱਲ ਹੁੰਦੀ ਹੈਗੀ। ਤੇ ਰਿਵਰਸ ਪੀਟੀਓ ਟਰੈਕਟਰ ਹੈ, ਯਾਨੀ ਕੋਈ ਵੀ ਕਮੀ ਨਹੀਂ, ਤਿੰਨ ਸਪੀਡ ਰਿਵਰਸ ਪੀਟੀਓ, ਨਵੇਂ ਟਾਇਰ, ਪਾਸੇ ਗੇਅਰ, ਚਾਰ ਸੌ ਤੇ ਪੰਜ ਸੌ ਪੈਂਤੀ ਘੰਟੇ ਚੱਲਿਆ, ਜਾਨੀ ਯਾਰ ਖੂਬੀਆਂ ਹੀ ਖੂਬੀਆਂ, ਕਮੀ ਤਾਂ ਕੋਈ ਹੈ ਹੀ ਨਹੀਂ। ਦੋ ਹਜ਼ਾਰ ਤੇਈ ਮਾਡਲ ਆ ਬਾਈ, ਛੱਡਣ ਵਾਲਾ ਰੇਟ ਦੱਸ ਦੇ ਵੀ ਦੇਵੇਂਗਾ ਕਿੰਨੇ ਦਾ?
ਬਾਈ, ਮੰਗਦੇ ਤਾਂ ਹੈਗੇ ਆ ਸੱਤ ਲੱਖ ਪੰਤਾਲੀ ਹਜ਼ਾਰ ਰੁਪਇਆ।
ਉਹ ਛੱਡ ਤੂੰ ਯਾਰ, ਤੂੰ ਦੇਵੇਂਗਾ ਕਿੰਨੇ ਦਾ ਐ ਦੱਸ।
ਬਸ ਜਿਹੜਾ ਤੇਰੀ ਵੀਡੀਓ ਦੇਖ ਕੇ ਆਊ ਯਾਰ ਹਨਾ, ਛੇ ਲੱਖ ਤੇ ਨੱਬੇ ਹਜ਼ਾਰ ਦਾ ਦੇ ਦਿਆਂਗੇ ਯਾਰ, ਨੱਬੇ ਹਜ਼ਾਰ ਦਾ ਦੇ ਦਿਆਂ।
ਛੇ ਲੱਖ ਤੇ ਛੇ ਨੱਬੇ ਚੋਂ ਵੀ ਮਾਨਤਾਨ ਕਰਾ ਦਾਂਗੇ, ਜਿਹੜਾ ਭਰਾ ਆਪਣੀ ਵੀਡੀਓ ਸ਼ੇਅਰ ਕਰਕੇ ਫੋਲੋ ਕਰਕੇ ਆਊਗਾ ਤੇ ਆਪਣਾ ਨਾਮ ਦੱਸੂ ਵੀ ਪੀ ਐਚ ਡੀ ਬਾਈ ਦੀ ਵੀਡੀਓ ਦੇਖੀ ਸੀ, ਤੇ
ਉਹਨੂੰ ਪੰਜ ਹਜ਼ਾਰ ਦਾ ਡਿਸਕਾਊਂਟ ਦੇ ਦਿਆਂਗੇ ਬਾਈ, ਪਚਾਸੀ ਦਾ ਦੇ ਦਿਆਂਗੇ ਉਹਦੇ ਖਾਤਰ ਯਾਰ। ਇੱਕ
ਸੌਦਾ ਹੋਣ ਤੋਂ ਬਾਅਦ ਵੀ ਪੰਜ ਹਜ਼ਾਰ ਦਾ ਡਿਸਕਾਊਂਟ ਆ। ਚੱਕ ਮਿੱਤਰਾ, ਹੋਰ ਐਦੂ ਉੱਤੇ ਦੱਸੋ।
ਛੇ ਨੱਬੇ ਦਾ ਕਿਹਾ ਸੀ ਤੇਰੀ ਵੀਡੀਓ 'ਚ, ਛੇ ਪਚਾਸੀ ਦਾ ਦੇ ਦਿਆਂਗੇ, ਪੰਜ ਹਜ਼ਾਰ ਜਿਹੜਾ ਕਹਿੰਦਾ ਵੀ ਤੇਰੀ ਵੀਡੀਓ ਦੇਖ ਕੇ ਆਇਆ।
ਛੇ ਪਚਾਸੀ ਕਰਤਾ, ਠੀਕ ਹੈ। ਤੇ ਐਦਾਂ ਦਾ ਕੋਕਾ ਪੀਸ ਕੋਈ ਕੋਈ ਮਿਲਦਾ ਹੁੰਦਾ, ਅਸੀਂ ਸਾਰੀ ਮੰਡੀ ਫਰੋਲ ਲਈ, ਸਾਨੂੰ ਇੱਕੋ ਹੀ ਪੀਸ ਮਿਲਿਆ। ਤੇ ਜੇ ਕਿਸੇ ਭਰਾ ਨੂੰ ਪਸੰਦ ਆਇਆ ਕੋਕਾ ਡਾਇਮੰਡ ਤਾਂ ਫੋਨ ਕਰ ਲਿਓ, ਸਕਰੀਨ ਤੇ ਨੰਬਰ ਚੱਲੀ ਜਾਂਦਾ।
ਆਹ ਦਿਖਾ ਦੇ ਬਈ, ਇੱਥੋਂ ਕਿਤੇ ਰੰਗ ਰੁੰਗ ਰਿਹਾ ਨਹੀਂ, ਅਗਲਾ ਕਹਿੰਦਾ ਰੰਗ ਕਰਿਆ, ਜਿੱਥੋਂ ਲਿਹਾਗਾ ਉੱਥੋਂ ਲਿਹਾਗਾ, ਨਹੀਂ ਕਰਿਆ ਨਹੀਂਗਾ।
ਹੂੰ
ਆਹ ਚੀਜ਼ਾਂ ਦਿਖਾ ਦੇ ਸਾਰੀਆਂ, ਐ ਨਹੀਂ ਅਗਲਾ ਰੰਗ ਕਰ ਦਿੰਦਾ, ਨਹੀਂ ਸੈਲਫ ਦੇ ਕਿਤੇ ਚਾਬੀ ਨਹੀਂ ਲੱਗੀ।
ਹਾਂ, ਆਹ ਦੇਖੋ,
ਆਹ ਚੀਜ਼ਾਂ ਦਿਖਾ ਦੇ ਤੂੰ।
ਹੂੰ
ਬੈਟਰੀ ਬੂਟਰੀ ਵੀ ਬਈ ਓਰੀਜਨਲ ਆ ਗਈ, ਜਿਹੜੀ ਸਾਈਡ ਐਕਸਪ੍ਰੈਸ ਨਵੇਂ ਨਾਲ ਆਉਂਦੀ ਆ, ਨਵੇਂ ਟਰੈਕ ਨਾਲ।
ਓਰੀਜਨਲ ਨਾਲ ਦੀ ਬੈਟਰੀ।
ਹਾਂ ਬਾਈ, ਨਾਲ ਦੀ ਆਹ ਦਿਖਾ ਦੇ ਤੂੰ।
ਹੂੰ ਜਮਾ ਓਕੇ ਆ। ਤੇ ਲਓ ਵੀ ਮਿੱਤਰੋ, ਬਾਈ ਨਾਲ ਸੰਪਰਕ ਕਰ ਲਿਓ ਤੇ ਜੇ ਕੋਈ ਹੋਰ ਤੁਸੀਂ ਬਾਈ ਨਾਲ ਗੱਲਬਾਤ ਸਾਡੇ ਕੰਨਿਓ ਰਹਿ ਗਈ ਹੋਵੇ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਆਪਣੇ ਕੋਲੇ ਬਈ ਅੱਠ ਸੌ ਪਚਵੰਜਾ ਹੀ ਹੁੰਦੇ ਆ ਜ਼ਿਆਦਾਤਰ।
ਧੰਨਵਾਦ।